ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਭਾਈ ਸਾਹਿਬ, ਮੈਂ ਤਾਂ ਇਹ ਸੋਚ ਰਿਹਾ ਸੀ ਕਿ ਤੁਸੀਂ ਇੱਥੇ ਇਹ ਲਾਅਨ 'ਚ ਬੈਠ ਕੇ ਕਿੰਨਾ ਕੀਰਤਨ ਕੀਤਾ ਯਾਰ, ਕਿੰਨਾ।
ਬਿਲਕੁਲ,
ਔਰ ਮੈਂ ਇਹ ਸੋਚ ਰਿਹਾ ਸੀ ਵੀ ਇਹ ਕਿੱਦਾਂ ਸਾਰੇ ਪੇੜਾਂ ਨੇ ਕਿੱਦਾਂ ਸੁਣਿਆ ਹੋਵੇਗਾ ਕੀਰਤਨ, ਹੈ ਨਾ? ਇਨਸਾਨ ਤੇ ਚਲੋ ਸੁਣਦੇ ਹੀ ਆ,
ਬਨਸਪਤੀ ਸੁਣਦੀ ਹੈ।
ਹੈ ਨਾ?
ਪਰਮਾਤਮਾ ਨੇ ਅਹ, ਜਿੰਨੀ ਵੀ ਸ੍ਰਿਸ਼ਟੀ ਸਿਰਜੀ ਹੈ, ਉਹਨੂੰ ਸਾਰੀ ਨੂੰ ਕੰਨ ਵੀ ਦਿੱਤੇ ਤੇ ਜ਼ੁਬਾਨ ਵੀ ਦਿੱਤੀ ਔਰ ਉਹਨਾਂ ਨੂੰ ਇੱਕ ਭਾਸ਼ਾ ਵੀ ਦਿੱਤੀ ਹੋਈ ਹੈ।
ਹੂੰ ਕਿਆ ਬਾਤ ਹੈ। ਹੂੰ
ਇਹ ਗੱਲ ਵੱਖਰੀ ਹੈ ਵੀ ਉਹਨਾਂ ਦੀ ਭਾਸ਼ਾ ਅਸੀਂ ਸੁਣ ਨਹੀਂ ਸਕਦੇ, ਪਰ ਇਹ ਮੈਂ ਇੱਕ ਜੰਗਲ ਵਿੱਚ ਗਿਆ, ਉੱਥੇ ਅਹ, ਕਿਸੇ ਮੈਨੂੰ ਸਿੰਘ ਨੇ ਦੱਸਿਆ ਕਿ ਜੰਗਲ ਦੇ ਜਿਹੜੇ ਛੋਟੇ ਦਰਖਤ ਹੈ, ਵੱਡੇ ਦਰਖਤਾਂ ਦੇ ਥੱਲੇ ਉੱਗੇ ਹੋਏ ਉਹਦੀ ਛਾਂ ਦੇ ਵਿੱਚ, ਉਹ ਇੰਜ ਆਪਣੇ ਨਾਲ ਵੱਡੇ ਪੌਦੇ ਛੋਟਿਆਂ ਨੂੰ ਲੈ ਕੇ ਚੱਲਦੇ, ਜਿਵੇਂ ਅਸੀਂ ਵੱਡੇ ਬੱਚਿਆਂ ਨੂੰ ਨਾਲ ਲੈ ਕੇ ਚੱਲਦੇ ਨਾ ਛੋਟਿਆਂ ਬੱਚਿਆਂ ਨੂੰ ਉਂਗਲੀ ਪਕੜ ਕੇ, ਉਹ ਇੱਕ ਦੂਸਰੇ ਨੂੰ ਐਨਰਜੀ ਦਿੰਦੇ ਆ।
ਹੂੰ ਹੂੰ ਕਿਆ ਬਾਤ, ਵਾਹ। ਪਰ ਮੈਨੂੰ ਲੱਗਦਾ ਜਿੱਦਾਂ ਇਨਸਾਨ ਤੇ ਭਾਵੇਂ ਛੱਡ ਦੇ ਕੋਈ ਚੀਜ਼ਾਂ, ਇਹਨਾਂ ਦੀ ਤੇ ਐਨਰਜੀ ਇਹਨਾਂ ਨੇ ਕਿੱਦਾਂ ਸੁਣ ਕੇ ਤੁਹਾਨੂੰ ਅਬਜ਼ਰਵ ਕੀਤਾ ਹੋਵੇਗਾ, ਜਿਵੇਂ ਜਦੋਂ ਤੁਸੀਂ ਇੱਥੇ ਬਲਿਹਾਰੀ ਕੁਦਰਤ ਵਸਿਆ, ਹੈ ਨਾ,
ਹਾਂ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ ਥਾਂ, ਇੱਥੇ ਗਏ ਸੀ, ਇੱਥੇ ਬਹਿ ਕੇ ਆਂਗਣ ਦੇ ਵਿੱਚ।
ਇੱਥੇ ਬੈਠ ਕੇ, ਹੈ ਨਾ, ਤੇ ਇਹਨਾਂ ਨੇ ਕਿੱਦਾਂ ਤੁਹਾਨੂੰ ਇੱਕਦਮ ਰਮ ਲਿਆ ਹੋਵੇਗਾ ਉਸ ਗੁਰਬਾਣੀ ਨੂੰ, ਹੈ ਨਾ?
ਬਿਲਕੁਲ, ਮੈਂ ਹੁਣ ਤਾਂ ਕਈ ਤਜਰਬੇ ਕੀਤੇ ਗਏ ਵੀ ਇਹਨਾਂ ਅਮ, ਪੌਦਿਆਂ ਤੇ ਅ, ਚੰਗੇ ਮਾੜੇ ਵਿਚਾਰਾਂ ਦਾ ਕਿਵੇਂ ਅਸਰ ਹੁੰਦਾ।
ਹੂੰ ਯੈਸ ਯੈਸ,
ਪਰ ਗੁਰਬਾਣੀ ਤਾਂ ਹੈ ਹੀ ਬਹੁਤ ਵੱਡੀ ਵਿਚਾਰ ਨਾ ਆਪਣੇ ਆਪ 'ਚ, ਔਰ ਗੁਰਬਾਣੀ ਦਾ ਅਸਰ ਵੀ ਬਹੁਤ ਜਲਦੀ ਹੁੰਦਾ।
ਕਿਆ ਬਾਤ। ਹਾਂ, ਔਰ ਕੁਦਰਤ ਬਾਰੇ ਗੁਰੂ ਨਾਨਕ ਸਾਹਿਬ ਨੇ ਕਿੰਨਾ ਲਿਖਿਆ ਦੇਖੋ, ਹੈ।
ਬਲਿਹਾਰੀ ਕੁਦਰਤਿ ਵਸਿਆ, ਗੁਰੂ ਸਾਹਿਬ ਤੇ ਬ- ਇਸ ਕੁਦਰਤ ਵਿੱਚੋਂ ਹੀ ਪਰਮਾਤਮਾ ਨੂੰ ਦੇਖਦੇ ਆ।
ਇੱਕ ਨਾ ਇੱਥੇ ਨਾਰਵੇ ਐਮਬੈਸੀ 'ਚ ਇੱਕ ਦਿਨ ਮੈਂ ਗਿਆ ਸੀ ਤੇ ਉਹ ਬੱਚਾ ਸੀਗਾ ਛੋਟਾ, ਮੈਂ ਕਿਹਾ what what are you doing? ਉਹ ਕਹਿੰਦਾ ਕਿ ਮੈਂ ਇਨਵਾਇਰਨਮੈਂਟ ਦੇ ਉੱਪਰ ਇੱਥੇ ਇੰਟਰਨਸ਼ਿਪ ਕਰਨ ਆਇਆ।
ਅੱਛਾ,
ਤੇ ਮੈਂ ਕਿਹਾ ਯਾਰ ਤੂੰ ਨਾ ਗੁਰੂ ਨਾਨਕ ਨੂੰ ਪੜ੍ਹ, ਮੈਂ ਕਿਹਾ ਤੈਨੂੰ ਪੜ੍ਹਨਾ ਚਾਹੀਦਾ ਕਿਉਂਕਿ ਗੁਰੂ ਨਾਨਕ ਸਾਹਿਬ ਤੇ ਕਿੰਨਾ ਟਾਈਮ ਪਹਿਲੇ ਕੁਦਰਤ ਤੇ ਲਿਖੀ ਜਾ ਰਹੇ ਸੀ, ਹੈਂ, ਕੁਦਰਤ ਦੀ, ਕੁਦਰਤ ਨੂੰ ਸੰਭਾਲਣ ਦੀਆਂ।
ਆਹ ਬਿਲਕੁਲ,
ਉਸ ਟਾਈਮ ਉਹਨਾਂ ਦੇ ਦਿਮਾਗ 'ਚ ਕਿੱਦਾਂ ਆਇਆ ਹੋਵੇਗਾ, ਕੀ ਵਿਜ਼ਨ ਹੋਏਗਾ ਉਹਨਾਂ ਦਾ, ਵੀ ਉਹਨਾਂ ਨੂੰ ਲੱਗਦਾ ਸੀ ਵੀ ਅਸੀਂ ਇਹਦੀ ਬਰਬਾਦੀ ਤੇ ਕਰਨੀ ਕਰਨੀ, ਹੈ ਨਾ,
ਹਾਂ, ਪਰ ਅਹ, ਬੰਦੇ ਨੇ ਇਹ ਬਨਸਪਤੀ ਦੇ ਨਾਲ ਧੱਕਾ ਬਹੁਤ ਕੀਤਾ।
ਛੱਡਿਆ ਕੁਛ, ਧੱਕਾ ਬਹੁਤ ਕੀਤਾ।
ਆਪਣੀ ਸਜਾਵਟ ਵਾਸਤੇ ਇਹਨਾਂ ਨੂੰ ਅਹ, ਦਰਖਤਾਂ ਨੂੰ ਵੱਢ ਵੱਢ ਕੇ ਆਪਣੇ ਦਰਵਾਜ਼ੇ ਬਣਾ ਲਏ, ਆਪਣੀਆਂ ਛੱਤਾਂ ਬਣਾ ਲਈਆਂ। ਫੇਰ ਵੀ ਕੁਦਰਤ ਨਾਰਾਜ਼ ਨਹੀਂ ਹੁੰਦੀ, ਇਹ ਫੇਰ ਵੀ ਦੇਈ ਜਾਂਦੇ ਸਾਨੂੰ ਨਾ।
ਕਿਆ ਬਾਤ ਹੈ, ਵਾਹ,
ਦਰਖਤ ਪ੍ਰਫੁੱਲਤ ਹੋ ਰਹੇ ਆ, ਇਹ ਪੱਤੇ ਦੇਈ ਜਾ ਰਹੇ ਆ ਸਾਨੂੰ। ਅਸੀਂ ਛਾਂ ਮੰਗੀਏ, ਛਾਂ ਦਿੰਦੇ ਆ।
ਕਿਆ, ਵਾਹ ਵਾਹ ਵਾਹ,
ਅਸੀਂ ਪਰਮਾਤਮਾ ਨੇ ਜਿੰਨੀ ਸ੍ਰਿਸ਼ਟੀ ਸਾਜੀ, ਪ- ਬੰਦਾ ਕਮਲਾ ਹੁੰਦਾ ਜਾਂਦਾ ਦਿਨੋਂ ਦਿਨ ਹੀ।
ਹੂੰ,
ਇਹ ਦਿੱਤਾ ਸਭ ਕੁਝ ਪਰਮਾਤਮਾ ਨੇ ਇਸ ਬੰਦੇ ਵਾਸਤੇ ਨਾ।
ਕਿਆ ਬਾਤ, ਵਾਹ,
ਸਾਨੂੰ ਫਲ ਦਿੱਤੇ, ਸਾਨੂੰ ਛਾਂ ਦਿੱਤੀ, ਸਾਨੂੰ ਇਹਨਾਂ ਦਰਖਤਾਂ ਦੇ ਰਾਹੀਂ ਆਕਸੀਜਨ ਮਿਲਦੀ ਹੈ, ਜੀਵਨ ਦਿੱਤਾ।
So ਬੜਾ ਚੰਗਾ ਲੱਗਾ ਜੱਸੀ ਤੁਹਾਡੇ ਕੋਲ ਆਣ ਕੇ।
Thank you so much. Thank you.
ਤੇ ਹੁਣ ਆਪਾਂ ਨਾਸ਼ਤਾ ਕਰਾਂਗੇ। ਦੇਖੋ ਜੀ, ਅੱਜ ਜੱਸੀ ਨੇ ਪੱਗ ਬੰਨ੍ਹੀ ਹੋਈ ਹੈ ਔਰ ਵਿੱਚੋਂ ਬਹੁਤ ਪਿਆਰਾ ਲੱਗ ਰਿਹਾ ਜੱਸੀ ਅੱਜ ਕਿ ਰੰਗ ਵੀ ਸੋਹਣਾ ਬੰਨ੍ਹਿਆ ਹੋਇਆ।
ਜੀ ਜੀ। ਸ਼ੁਰੂਆਤ ਤੇ ਇਦਾਂ ਹੀ ਸੀਗੀ।
ਹਾਂ, ਪਹਿਲਾਂ
ਇਹ ਤੇ ਚਲੋ ਹੁਣ ਮੇਰੀਆਂ ਕਈ ਮਜਬੂਰੀਆਂ ਕਈ ਵਾਰੀ ਹੋ ਜਾਂਦੀਆਂ ਵੀ ਪਹਿਚਾਨ ਟਾਈਪ ਚੀਜ਼ਾਂ, ਇੱਥੇ ਵੀ ਬਣਾ ਦਾਂਗੇ ਪਹਿਚਾਨ।
ਕਲਾਕਾਰ ਦੀਆਂ ਆਪਣੀਆਂ ਮਜਬੂਰੀਆਂ।
ਮਾਲਕ ਨੇ।
ਤੁਹਾਡਾ ਤੁਹਾਡਾ ਖੇਤਰ, ਵਾਹਿਗੁਰੂ ਕਿਰਪਾ ਕਰੇ, ਕੋਈ ਗੱਲ ਨਹੀਂ।
ਹਾਂਜੀ। ਹਾਂਜੀ ਹਾਂਜੀ।
ਜਾਂ ਆਪੇ ਹੀ ਜਦੋਂ ਦੀ ਹਾਂ।
ਜੀ। Thank you so much.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।